ਇਹ ਸਿਨੇਮੈਟਿਕ ਵਿੱਚ ਸਗੋਂ ਵਧੀਆ ਵੀਡੀਓ ਬਣਦੀ ਆ, ਮਗਰੋਂ ਬਲਰ ਹੁੰਦਾ ਨਾ ਸਾਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਜਣੇ ਠੀਕ ਠਾਕ ਜੀ? ਵਧੀਆ, ਆਪਾਂ ਵੀ ਘੈਂਟ। ਤੇ ਮੈਂ ਅੱਜ ਖਿਲਰੇ ਖੁਲਰੇ, ਇੱਧਰ ਮੈਡਮ ਵੀ ਅਜੇ ਕਰਨ ਡੇ ਨੇ, ਕੱਪੜੇ ਧੋਣ ਡੇ ਆ। ਕੱਪੜੇ ਧੋ ਧੋ ਕੇ ਪਾਈ ਜਾਣ ਡੇ ਆ ਬਸ ਹੈਂਗਰਾਂ 'ਚ। ਮੁੜ ਕੇ ਮੀਂਹ ਆ ਜਾਣਾ ਵਾ ਤੇ ਕੱਪੜੇ ਸੁੱਕਣੇ ਨਹੀਂ ਆ। ਕਿੱਦਾਂ, ਠੀਕ ਠਾਕ?
ਵਾ, ਗਰਮੀ ਬੜੀ ਬਸ।
ਤੁਹਾਡੀ ਨਨਾਣ ਘਰ ਆ ਗਈ ਆ ਤੇ ਤੁਹਾਨੂੰ ਕਿੱਦਾਂ ਦਾ ਲੱਗਣ ਡਿਆ ਵੀਡੀਓ 'ਚ?
ਮੈਨੂੰ ਬੜਾ ਵਧੀਆ ਲੱਗਣ ਡਿਆ, ਨਾਲੇ ਮੇਰੇ ਨਾਲ ਕੰਮ ਕਰਾਊਗੀ।
ਕੰਮ ਤੇ ਕਰਾਊਗੀ, ਤੇ ਜਿਹੜੀ ਘਰ ਆ ਗਈ ਉਹ?
ਘਰ ਆ ਗਈ, ਮਤਲਬ ਸਾਰੇ ਇਹ ਚੀਜ਼ ਚਾਹੁੰਦੇ ਸੀਗੇ ਵੀ ਜੇ ਜੋਬਨ ਘਰ ਲੈ ਜਾਂਦਾ ਜਾਂ ਰੁਪਿੰਦਰ ਵੀ ਘਰ ਚਲ ਜਾਂਦੀ ਹੈ ਨਾ, ਗੱਡੀ ਨਾ ਦਿੰਦੀ, ਹੋ ਸਕਦਾ ਫਿਰ ਵੀ ਇਹ ਕੰਮ ਨਾ ਹੁੰਦਾ।
ਤੇ ਠੀਕ ਹੋ ਜਾਂਦਾ ਸਭ।
ਪਰ ਜੇ ਮੰਨ ਲਓ ਵੀ ਬੰਦਾ ਘਰ ਜਾਂਦਾ ਵਾ, ਉਹਨੂੰ ਕੀ ਚੁਣੌਤੀਆਂ ਆਉਂਦੀਆਂ ਵਾ, ਅਸੀਂ ਸੋਚਿਆ ਵੀ ਇਹ ਵੀ ਚੀਜ਼ ਜ਼ਰੂਰ ਲੋਕਾਂ ਨੂੰ ਵਿਖਾਉਣੀ ਚਾਹੀਦੀ, ਵੀਡੀਓ ਇੱਕੋ ਪੱਖੀ ਨਹੀਂ ਰੱਖਣੀ ਚਾਹੀਦੀ ਵੀ ਸਿਰਫ ਐਂਡ ਉਹਦਾ ਇਦਾਂ ਹੀ ਹੋਣਾ ਵਾ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਥੋੜੇ ਥੋੜੇ ਵਿਚਾਰ ਸਾਰਿਆਂ ਦੇ ਲੈ ਕੇ ਤੇ ਵੀਡੀਓ ਨੂੰ ਅੱਗੇ ਮਤਲਬ ਬਣਾਉਣ ਦੀ ਕੋਸ਼ਿਸ਼। ਬਾਕੀ ਬਹੁਤੇ ਕਮੈਂਟ ਆਉਂਦੇ ਹੀ ਪਹਿਲਾਂ ਵੀ ਤੁਸੀਂ ਬੋਰ ਕਰਨ ਡੇ ਜੇ ਵੀਡੀਓ ਨੂੰ।
ਪਰ ਹੁਣ ਠੀਕ ਆ।
ਕੋਸ਼ਿਸ਼ ਕੀਤੀ ਆ ਵੀ ਅਸੀਂ ਇੱਕ ਨਵਾਂ ਮੋੜ ਲੈ ਕੇ ਆਈਏ, ਪਰ ਮਤਲਬ ਉਹੀ ਚੀਜ਼ ਫੇਰ ਆ ਜਾਂਦੀ ਵੀ ਵੀਡੀਓ ਦੀ ਇੱਕ ਮੰਗ ਹੁੰਦੀ ਆ ਵੀ ਇਸ ਤਰੀਕੇ ਨਾਲ ਹੀ ਸਹੀ ਬਣ ਸਕਦੀ ਆ। ਤੇ ਅਸੀਂ ਹੁਣ ਕੋਸ਼ਿਸ਼ ਕੀਤੀ ਆ ਵੀ ਰੁਪਿੰਦਰ ਜੇ ਪੇਕੇ ਰਵੇ ਤੇ ਫਿਰ ਲੋਕੀ ਕੀ ਕਹਿੰਦੇ ਆ, ਤੇ ਉਹਦੇ ਨਾਲ ਪੇਕੇ ਪਰਿਵਾਰ ਦਾ ਜੀਣਾ ਕਿੱਦਾਂ ਦੁਰਭਰ ਹੋ ਜਾਂਦਾ ਵਾ, ਇਹ ਚੀਜ਼ ਵਿਖਾਉਣੀ ਆ ਹੁਣ ਅਸੀਂ। ਤੇ ਬਾਕੀ ਵੇਖੋ ਹੁਣ ਤੁਹਾਨੂੰ ਕਿੱਦਾਂ ਦੀ ਲੱਗਦੀ ਐ, ਇਸ ਤੋਂ ਬਾਅਦ ਵੀ ਜੇ ਕੁਝ ਕਰਨਾ ਹੋਊਗਾ ਤੇ
ਅਸਲ 'ਚ ਨਾ ਮੈਨੂੰ ਇਹ ਲੱਗਦਾ ਸੀਗਾ ਵੀ ਜਿੱਦਾਂ ਆਡੀਅੰਸ ਦੇ ਮਨ 'ਚ ਵੀ ਇਹ ਖਿਆਲ ਸੀਗਾ ਕਿ ਰੁਪਿੰਦਰ ਨੂੰ ਜੇ ਮਤਲਬ ਜੋਬਨ ਲੈ ਜੇ ਆਪਣੇ ਘਰ, ਮਤਲਬ ਬੜੇ ਜਣੇ ਕਮੈਂਟ ਵੀ ਕਰਦੇ ਸੀਗੇ ਕਿ ਜੋਬਨ ਤੂੰ ਰੁਪਿੰਦਰ ਨੂੰ ਆਪਣੇ ਘਰ ਲੈ ਜਾ, ਤੂੰ ਇੱਥੇ ਰਹਿਣ ਨਾ ਦੇ, ਇਹਨਾਂ ਦਾ ਤਲਾਕ ਮਤਲਬ ਕਰਾ ਦੋ ਜਾਂ ਕਿੱਦਾਂ ਵੀ, ਹਨਾ। ਤੇ ਅਗਰ ਮੰਨ ਲਓ ਰੁਪਿੰਦਰ ਘਰ ਆ ਜਾਂਦੀ ਆ, ਫੇਰ ਕਿਹੜੀਆਂ ਕਿਹੜੀਆਂ ਗੱਲਾਂ ਹੁੰਦੀਆਂ ਨੇ, ਇੱਕ ਵਾਰੀ ਮੈਂ ਚਾਹੁੰਦਾ ਸੀ ਕਿ ਉਹ ਵੀ ਚੀਜ਼ ਸਾਰਿਆਂ ਨੂੰ ਜ਼ਰੂਰ ਦਿਖਾਈਏ। ਇਸ ਕਰਕੇ ਵੀਡੀਓ ਦੇ ਵਿੱਚ ਜਿਹੜਾ ਨਵਾਂ ਇੱਕ ਮੋੜ ਐਡ ਕਰ ਦਿੱਤਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਈ ਹੈ, ਹਨਾ? ਵਧੀਆ ਲੱਗੀ, ਤੁਸੀਂ ਰਿਸਪੌਂਸ ਵਧੀਆ ਦਿੱਤਾ ਤੇ ਬਸ ਠੀਕ ਹੈ ਫਿਰ। ਬਾਕੀ ਤੁਹਾਨੂੰ ਕੁਝ ਸੀਨ ਦਿਖਾਉਂਦੇ ਆ ਵੀਡੀਓ ਦੇ। ਤੇ ਮਤਲਬ ਇੱਕ ਚੀਜ਼ ਹੋਰ ਵਾ, ਹੁਣ ਉਹਦਾ ਕਮੈਂਟ ਵੈਸੇ ਠੀਕ ਹੀ ਕਰਦੇ ਹਨਾ ਸਾਰੇ ਜਣੇ, ਕਮੈਂਟਾਂ ਦਾ ਕਾਫੀ ਫਰਕ ਪਿਆ। ਅਸੀਂ ਵਲੌਗ ਵੀ ਪਾਏ ਨਾ ਤਿੰਨ ਚਾਰ ਤਾਂ ਕਰਕੇ, ਸ਼ਾਇਦ ਮੈਨੂੰ ਲੱਗਦਾ ਤਾਂ ਕਰਕੇ ਹੋਇਆ ਵਾ। ਤੇ ਮਤਲਬ ਜਿੱਦਾਂ ਹੁਣ ਮੰਨ ਲਓ ਇੱਕ ਸੀਨ ਵਾ, ਰੁਪਿੰਦਰ ਤੇ ਰਮਨ ਲੜਦੇ ਆ, ਮੈਂ ਤੁਹਾਨੂੰ ਇੱਕ ਸੀਨ ਦਿਖਾਉਣਾ, ਪਹਿਲਾਂ ਸੀਨ ਦੇਖੋ।
ਲਵਲੀ ਤੇ ਪਰਦੇਸਾਂ 'ਚ ਬੈਠਾ ਵਾ, ਉੱਥੇ ਡਿਊਟੀ ਕਰਨ ਡਿਆ ਵਾ। ਤੈਨੂੰ ਤਾਂ ਕਹਿੰਦੀ ਨਾ ਫੋਨ ਕਰਿਆ ਕਰ, ਤੂੰ ਉਹ ਤਾਂ ਆਪਣੇ ਘਰੋਂ ਕਰਨ ਡਿਆ ਵਾ, ਭਾਵੇਂ ਦਿਨ ਦਾ 10 ਵਾਰਾਂ ਫੋਨ ਕਰੇ, ਤੇਰੇ ਢਿੱਡ ਪੀੜ ਹੁੰਦੀ ਆ?
ਤੇ ਮੰਮੀ, ਇਹ ਇੱਕ ਵਾਰੀ ਦਿਹਾੜੀ ਦਾ ਕਰ ਲੈ।
ਹੁਣ ਆਹ ਸੀਨ ਵੀਡੀਓ 'ਚ ਤੇ ਲੜਨ ਡੇ ਆ, ਪਰ ਅਸਲ ਦੇ ਵਿੱਚ ਨਹੀਂ ਇਦਾਂ ਹੁੰਦਾ, ਹਨਾ? ਤਾਂ ਉਹ ਇੱਕ ਫਰਕ ਹੁੰਦਾ ਆ ਰੀਅਲ ਲਾਈਫ ਦੇ ਵਿੱਚ ਤੇ ਰੀਅਲ ਲਾਈਫ ਦੇ ਵਿੱਚ ਕਿ ਅਸੀਂ ਕੈਮਰੇ ਸਾਹਮਣੇ ਕਿੱਦਾਂ ਹੁੰਦੇ ਆ ਤੇ ਕੈਮਰੇ ਤੋਂ ਬਾਅਦ 'ਚ ਕਿੱਦਾਂ ਹੁੰਦੇ ਆ। ਬਾਅਦ 'ਚ ਤੇ ਸਾਰੇ ਅਸੀਂ ਬੜਾ ਇੰਜੋਏ ਕਰਦੇ, ਤੁਸੀਂ ਬਲੂਪਰ ਵੀ ਦੇਖਦੇ ਜੇ, ਬੜਾ ਹੱਸਦੇ ਖੇਡਦੇ ਰਹਿੰਦੇ ਆ। ਤੇ ਮੈਨੂੰ ਲੱਗਦਾ ਜਿੰਨੀ ਟੀਮ ਸਾਡੀ ਹੱਸਦੀ ਆ, ਉਹ ਹੋਰ ਤਾਂ ਨਹੀਂ ਕੋਈ ਵੀ ਨਹੀਂ ਹੱਸਦੀ ਹੋਣੀ। ਬੜਾ ਇੰਜੋਏ ਕਰਦੇ ਆਪਾਂ ਸਾਰੇ।
ਟੀਮ ਦੇ ਵਿੱਚ ਨਾ ਮਤਲਬ ਪਾਬੰਦੀਆਂ ਨਹੀਂ ਹੈਗੀਆਂ।
ਹਾਂ, ਪਾਬੰਦੀ ਨਹੀਂ ਕਿਸੇ ਤੇ ਲਾਈ ਦੀ।
ਵੀ ਕਿਉਂ ਕਰਨਾ।
ਬਸ ਤੁਸੀਂ ਖੁੱਲ੍ਹੇ ਦਿਲ ਹੱਸੋ, ਖੇਡੋ ਤੇ ਕੰਮ ਕਰੋ ਆਪਣਾ। ਤੇ ਮਤਲਬ ਕਮੈਂਟ ਤੇ ਵੇਖੋ, ਅਸੀਂ ਪਰਸਨਲ ਨਹੀਂ ਕਿਸੇ ਨੂੰ ਕਰਨਾ, ਕਿਸੇ ਨੂੰ ਮਾੜਾ। ਹਾਂ, ਉਹਦੇ ਕਰੈਕਟਰ ਨੂੰ ਕਹੋ ਵੀ ਜਿਹੜਾ ਰੁਪਿੰਦਰ ਦੀ ਸੱਸ ਦਾ ਕਰੈਕਟਰ ਆ ਜਾਂ ਰੁਪਿੰਦਰ ਦਾ ਆ ਜਾਂ ਮੇਰਾ ਆ ਜਾਂ ਜੋਤ ਦਾ ਜਾਂ ਦਲਜੀਤ ਦਾ, ਸੰਦੀਪ ਦਾ, ਸੋਨੂ ਭਾਜੀ ਦਾ।
ਨਹੀਂ ਮਾੜੇ ਕਮੈਂਟ।
ਤੇ ਜੋਤ ਦਾ ਸੀਨ ਵੀ ਨਹੀਂ ਵੇਖਣਾ ਹੁੰਦਾ ਤੈਨੂੰ ਐਵੇਂ, ਜੋਤ you are best, you are best, ਜੋਤ ਸਗੋਂ ਬੋਲਦੀ ਆ। ਤੇ ਸਾਰੇ ਜਣੇ ਕਮੈਂਟ ਮਤਲਬ ਕਰਿਆ ਕਰੋ, ਬਟ ਥੋੜ੍ਹਾ ਜਿਹਾ ਉਹ ਹਿਸਾਬ ਨਾਲ ਵੀ ਜਿਹੜਾ ਕਿਸੇ ਨੂੰ ਬੁਰਾ ਨਾ ਲੱਗੇ, ਕਿਉਂਕਿ ਵੀਡੀਓ 'ਚ ਹੋਰ ਕੁਝ ਹੁੰਦਾ ਆ, ਬਾਅਦ 'ਚ ਕੁਝ ਹੋਰ ਹੋ ਜਾਂਦਾ ਆ। ਇਸ ਕਰਕੇ ਫਿਰ ਬੁਰਾ ਲੱਗਦਾ ਕਈ ਵਾਰੀ, ਥੋੜ੍ਹਾ ਜਿਹਾ ਵੀ ਦਿਲ ਨੂੰ ਠੇਸ ਪਹੁੰਚਦੀ ਆ। ਉਹ ਚੀਜ਼ ਦਾ ਸਾਰਿਆਂ ਖਿਆਲ ਰੱਖਣਾ। ਤੇ ਬਸ ਹਾਂ, ਖਿਆਲ ਰੱਖਿਆ ਵੀ ਆ ਤੁਸੀਂ, ਕਮੈਂਟ ਅੱਗੇ ਨਾਲੋਂ ਕਾਫੀ ਸੁਧਰ ਗਏ ਨੇ। ਮੱਖੀ ਕਿੱਥੇ ਬਹਿ ਗਈ?
ਨੂੰ ਵੀ ਤੁਸੀਂ ਸਮਝਿਆ ਵਾ। ਅਸਲ 'ਚ ਫਿਰ ਸਾਡੇ ਤੇ ਸਾਰੀ ਟੀਮ ਦਾ ਪ੍ਰੈਸ਼ਰ ਹੁੰਦਾ ਨਾ। ਜਦੋਂ ਕਹਿੰਦੇ ਆ ਵੀ ਮਤਲਬ ਤੁਸੀਂ ਹਨਾ ਕਮੈਂਟਾਂ ਦੇ ਵਿੱਚ ਬੜੇ ਕਮੈਂਟ ਆਉਂਦੇ ਜੋਬਨ ਨਵਨ ਭੈਣ ਜੀ ਖਾਸ ਕਰਕੇ, ਫਿਰ ਉਹ ਕਹਿੰਦੇ ਮੈਂ ਨੈਗੇਟਿਵ ਕਰਨਾ ਹੈਗਾ।
ਤੇ ਉਹ ਫਿਰ ਉਹਨਾਂ ਦੇ ਮਨ 'ਚ ਹੁੰਦਾ ਵੀ ਮੈਂ ਨੈਗੇਟਿਵ ਨਹੀਂ ਕਰਨਾ, ਮੈਨੂੰ ਪੋਜ਼ਿਟਿਵ ਰੋਲ ਹੀ ਦਿਓ।
ਫਿਰ ਬੱਚੇ ਵੀ ਜਵਾਨ ਹੋਏ ਆ ਤੇ ਫਿਰ ਉਹ ਵੀ ਵੇਖਦੇ
ਬਸ ਠੀਕ ਆ, ਇੰਨੀਆਂ ਗੱਲਾਂ ਦੇ ਨਾਲ ਹੀ ਵੀਡੀਓ ਸਾਜਣ ਜ਼ਰੂਰ ਦੇਖਿਓ ਤੇ ਵੀਡੀਓ 'ਚ ਨਵਾਂ ਮੋੜ ਕਿੱਦਾਂ ਦਾ ਲੱਗਾ ਇਹ ਵੀ ਸਾਜਣ ਜ਼ਰੂਰ ਦੱਸਿਓ। ਠੀਕ ਆ ਜੀ, ਸਤਿ ਸ਼੍ਰੀ ਅਕਾਲ। ਇਹ ਸਿਨੇਮੈਟਿਕ ਵਿੱਚ ਸਗੋਂ ਵਧੀਆ ਵੀਡੀਓ ਬਣਦੀ ਹੈ, ਮਗਰੋਂ ਬਲਰ ਹੁੰਦਾ ਨਾ ਸਾਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਜਣ ਠੀਕ ਠਾਕ ਜੀ? ਵਧੀਆ, ਆਪਾਂ ਵੀ ਘੈਂਟ। ਤੇ ਮੈਂ ਅਜੇ ਖਿਲਰੇ ਖੁਲਰੇ, ਇੱਧਰ ਮੈਡਮ ਵੀ ਅਜੇ ਕਰਨ ਡੇ ਨੇ, ਕੱਪੜੇ ਧੋਣ ਡੇ ਆ। ਕੱਪੜੇ ਧੋ ਧੋ ਕੇ ਪਾਈ ਜਾਣ ਡੇ ਆ ਬਸ ਹੈਂਗਰਾਂ 'ਚ।
ਮੀਂਹ ਆ ਜਾਣਾ।
ਮੁੜ ਕੇ ਮੀਂਹ ਆ ਜਾਣਾ ਵਾ ਤੇ ਕੱਪੜੇ ਸੁੱਕਣੇ ਨਹੀਂ ਆ।
ਪਾਉਣੇ ਆ।
ਕਿੱਦਾਂ, ਠੀਕ ਠਾਕ?
ਵਾ ਗਰਮੀ ਬੜੀ ਬਸ।
ਤੁਹਾਡੀ ਨਨਾਣ ਘਰ ਆ ਗਈ ਆ ਤੇ ਤੁਹਾਨੂੰ ਕਿੱਦਾਂ ਦਾ ਲੱਗਣ ਡਿਆ ਵੀਡੀਓ 'ਚ?
ਮੈਨੂੰ ਬੜਾ ਵਧੀਆ ਲੱਗਣ ਡਿਆ, ਨਾਲੇ ਮੇਰੇ ਨਾਲ ਕੰਮ ਕਰਾਊਗੀ।
ਕੰਮ ਤੇ ਕਰਾਊਗੀ, ਤੇ ਜਿਹੜੀ ਘਰ ਆ ਗਈ ਉਹ?
ਘਰ ਆ ਗਈ, ਮਤਲਬ ਸਾਰੇ ਇਹ ਚੀਜ਼ ਚਾਹੁੰਦੇ ਸੀਗੇ ਵੀ ਜੇ ਜੋਬਨ ਘਰ ਲੈ ਜਾਂਦਾ ਜਾਂ ਰੁਪਿੰਦਰ ਵੀ ਘਰ ਚਲ ਜਾਂਦੀ ਹਨਾ, ਗੱਡੀ ਨਾ ਦਿੰਦੀ, ਹੋ ਸਕਦਾ ਫਿਰ ਵੀ ਇਹ ਕੰਮ ਨਾ ਹੁੰਦਾ।
ਤੇ ਠੀਕ ਹੋ ਜਾਂਦਾ ਸਭ।
ਪਰ ਜੇ ਮੰਨ ਲਓ ਵੀ ਬੰਦਾ ਘਰ ਜਾਂਦਾ ਵਾ, ਉਹਨੂੰ ਕੀ ਚੁਣੌਤੀਆਂ ਆਉਂਦੀਆਂ ਵਾ, ਅਸੀਂ ਸੋਚਿਆ ਵੀ ਇਹ ਵੀ ਚੀਜ਼ ਜ਼ਰੂਰ ਲੋਕਾਂ ਨੂੰ ਵਿਖਾਉਣੀ ਚਾਹੀਦੀ, ਵੀਡੀਓ ਇੱਕੋ ਪੱਖੀ ਨਹੀਂ ਰੱਖਣੀ ਚਾਹੀਦੀ ਵੀ ਸਿਰਫ ਐਂਡ ਉਹਦਾ ਇਦਾਂ ਹੀ ਹੋਣਾ ਵਾ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਥੋੜ੍ਹੇ ਥੋੜ੍ਹੇ ਵਿਚਾਰ ਸਾਰਿਆਂ ਦੇ ਲੈ ਕੇ ਤੇ ਵੀਡੀਓ ਨੂੰ ਅੱਗੇ ਮਤਲਬ ਬਣਾਉਣ ਦੀ ਕੋਸ਼ਿਸ਼। ਬਾਕੀ ਬਹੁਤੇ ਕਮੈਂਟ ਆਉਂਦੇ ਹੀ ਪਹਿਲਾਂ ਵੀ ਤੁਸੀਂ ਬੋਰ ਕਰਨ ਡੇ ਜੇ ਵੀਡੀਓ ਨੂੰ।
ਪਰ ਹੁਣ ਠੀਕ ਆ।
ਕੋਸ਼ਿਸ਼ ਕੀਤੀ ਆ ਵੀ ਅਸੀਂ ਇੱਕ ਨਵਾਂ ਮੋੜ ਲੈ ਕੇ ਆਈਏ, ਪਰ ਮਤਲਬ ਉਹੀ ਚੀਜ਼ ਫੇਰ ਆ ਜਾਂਦੀ ਵੀ ਵੀਡੀਓ ਦੀ ਇੱਕ ਮੰਗ ਹੁੰਦੀ ਆ ਵੀ ਇਸ ਤਰੀਕੇ ਨਾਲ ਹੀ ਸਹੀ ਬਣ ਸਕਦੀ ਆ। ਤੇ ਅਸੀਂ ਹੁਣ ਕੋਸ਼ਿਸ਼ ਕੀਤੀ ਆ ਵੀ ਰੁਪਿੰਦਰ ਜੇ ਪੇਕੇ ਰਵੇ ਤੇ ਫਿਰ ਲੋਕੀ ਕੀ ਕਹਿੰਦੇ ਆ, ਤੇ ਉਹਦੇ ਨਾਲ ਪੇਕੇ ਪਰਿਵਾਰ ਦਾ ਜੀਣਾ ਕਿੱਦਾਂ ਦੁਰਭਰ ਹੋ ਜਾਂਦਾ ਵਾ, ਇਹ ਚੀਜ਼ ਵਿਖਾਉਣੀ ਆ ਹੁਣ ਅਸੀਂ। ਤੇ ਬਾਕੀ ਵੇਖੋ ਹੁਣ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਇਸ ਤੋਂ ਬਾਅਦ ਵੀ ਜੇ ਕੁਝ ਕਰਨਾ ਹੋਊਗਾ ਤੇ
ਅਸਲ 'ਚ ਨਾ ਮੈਨੂੰ ਇਹ ਲੱਗਦਾ ਸੀਗਾ ਵੀ ਜਿੱਦਾਂ ਆਡੀਅੰਸ ਦੇ ਮਨ 'ਚ ਵੀ ਇਹ ਖਿਆਲ ਸੀਗਾ ਕਿ ਰੁਪਿੰਦਰ ਨੂੰ ਜੇ ਮਤਲਬ ਜੋਬਨ ਲੈ ਜੇ ਆਪਣੇ ਘਰ, ਮਤਲਬ ਬੜੇ ਜਿਹੜੇ ਕਮੈਂਟ ਵੀ ਕਰਦੇ ਸੀਗੇ ਕਿ ਜੋਬਨ ਤੂੰ ਰੁਪਿੰਦਰ ਨੂੰ ਆਪਣੇ ਘਰ ਲੈ ਜਾ, ਤੂੰ ਇੱਥੇ ਰਹਿਣ ਨਾ ਦੇ, ਇਹਨਾਂ ਦਾ ਤਲਾਕ ਮਤਲਬ ਕਰਾ ਦੋ ਜਾਂ ਕਿੱਦਾਂ ਵੀ, ਹਨਾ। ਤੇ ਅਗਰ ਮੰਨ ਲਓ ਰੁਪਿੰਦਰ ਘਰ ਆ ਜਾਂਦੀ ਆ ਫੇਰ ਕਿਹੜੀਆਂ ਕਿਹੜੀਆਂ ਗੱਲਾਂ ਹੁੰਦੀਆਂ ਨੇ। ਇੱਕ ਵਾਰੀ ਮੈਂ ਚਾਹੁੰਦਾ ਸੀ ਕਿ ਉਹ ਵੀ ਚੀਜ਼ ਸਾਰਿਆਂ ਨੂੰ ਜ਼ਰੂਰ ਦਿਖਾਈਏ। ਇਸ ਕਰਕੇ ਵੀਡੀਓ ਦੇ ਵਿੱਚ ਜਿਹੜਾ ਨਵਾਂ ਇੱਕ ਮੋੜ ਐਡ ਕਰ ਦਿੱਤਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਈ ਹੈ, ਹਨਾ? ਵਧੀਆ ਲੱਗੀ, ਤੁਸੀਂ ਰਿਸਪੌਂਸ ਵਧੀਆ ਦਿੱਤਾ ਤੇ ਬਸ ਠੀਕ ਹੈ। ਫਿਰ ਬਾਕੀ ਤੁਹਾਨੂੰ ਕੁਝ ਸੀਨ ਦਿਖਾਉਂਦੇ ਆ ਵੀਡੀਓ ਦੇ। ਤੇ ਮਤਲਬ ਇੱਕ ਚੀਜ਼ ਹੋਰ ਵਾ, ਹੁਣ ਉਹਦਾ ਕਮੈਂਟ ਵੈਸੇ ਠੀਕ ਹੀ ਕਰਦੇ ਹਨਾ ਸਾਰੇ ਜਣੇ, ਕਮੈਂਟਾਂ ਦਾ ਕਾਫੀ ਫਰਕ ਪਿਆ। ਅਸੀਂ ਵਲੌਗ ਵੀ ਪਾਏ ਨਾ ਤਿੰਨ ਚਾਰ, ਤਾਂ ਕਰਕੇ ਸ਼ਾਇਦ ਮੈਨੂੰ ਲੱਗਦਾ ਤਾਂ ਕਰਕੇ ਹੋਇਆ ਵਾ। ਤੇ ਮਤਲਬ ਜਿੱਦਾਂ ਹੁਣ ਮੰਨ ਲਓ ਇੱਕ ਸੀਨ ਵਾ, ਰੁਪਿੰਦਰ ਤੇ ਰਮਨ ਲੜਦੇ ਆ, ਮੈਂ ਤੁਹਾਨੂੰ ਇੱਕ ਸੀਨ ਦਿਖਾਉਣਾ, ਪਹਿਲਾਂ ਸੀਨ ਦੇਖੋ।
ਲਵਲੀ ਤੇ ਪਰਦੇਸਾਂ 'ਚ ਬੈਠਾ ਵਾ, ਉੱਥੇ ਡਿਊਟੀ ਕਰਨ ਡਿਆ ਵਾ। ਤੈਨੂੰ ਤਾਂ ਕਹਿੰਦੀ ਨਾ ਫੋਨ ਕਰਿਆ ਕਰ, ਤੂੰ ਉਹ ਤਾਂ ਆਪਣੇ ਘਰੋਂ ਕਰਨ ਡਿਆ ਵਾ, ਭਾਵੇਂ ਦਿਨ ਦਾ 10 ਵਾਰਾਂ ਫੋਨ ਕਰੇ, ਤੇਰੇ ਢਿੱਡ ਪੀੜ ਹੁੰਦੀ ਆ।
ਤੇ ਮੰਮੀ, ਇਹ ਇੱਕ ਵਾਰੀ ਦਿਹਾੜੀ ਦਾ ਕਰ ਲੈ।
ਹੁਣ ਆਹ ਸੀਨ ਵੀਡੀਓ 'ਚ ਤੇ ਲੜਨ ਦੇ ਆ, ਪਰ ਅਸਲ ਦੇ ਵਿੱਚ ਨਹੀਂ ਇਦਾਂ ਹੁੰਦਾ, ਹਨਾ? ਤਾਂ ਉਹ ਇੱਕ ਫਰਕ ਹੁੰਦਾ ਆ ਰੀਅਲ ਲਾਈਫ ਦੇ ਵਿੱਚ ਤੇ ਰੀਅਲ ਲਾਈਫ ਦੇ ਵਿੱਚ ਕਿ ਅਸੀਂ ਕੈਮਰੇ ਸਾਹਮਣੇ ਕਿੱਦਾਂ ਹੁੰਦੇ ਆ ਤੇ ਕੈਮਰੇ ਤੋਂ ਬਾਅਦ 'ਚ ਕਿੱਦਾਂ ਹੁੰਦੇ ਆ। ਬਾਅਦ 'ਚ ਤੇ ਸਾਰੇ ਅਸੀਂ ਬੜਾ ਇੰਜੋਏ ਕਰਦੇ, ਤੁਸੀਂ ਬਲੂਪਰ ਵੀ ਦੇਖਦੇ ਜੇ, ਬੜਾ ਹੱਸਦੇ ਖੇਡਦੇ ਰਹਿੰਦੇ ਆ। ਤੇ ਮੈਨੂੰ ਲੱਗਦਾ ਜਿੰਨੀ ਟੀਮ ਸਾਡੀ ਹੱਸਦੀ ਆ, ਉਹ ਹੋਰ ਤਾਂ ਨਹੀਂ ਕੋਈ ਵੀ ਨਹੀਂ ਹੱਸਦੀ ਹੋਣੀ। ਬੜਾ ਇੰਜੋਏ ਕਰਦੇ ਆਪਾਂ ਸਾਰੇ।
ਟੀਮ ਦੇ ਵਿੱਚ ਨਾ ਮਤਲਬ ਪਾਬੰਦੀਆਂ ਨਹੀਂ ਹੈਗੀਆਂ।
ਹਾਂ, ਪਾਬੰਦੀ ਨਹੀਂ ਕਿਸੇ ਤੇ ਲਾਈ ਦੀ।
ਵੀ ਕਿਉਂ ਕਰਨਾ, ਏਦਾਂ ਨਹੀਂ।
ਬਸ ਤੁਸੀਂ ਖੁੱਲੇ ਦਿਲ ਹੱਸੋ, ਖੇਡੋ ਤੇ ਕੰਮ ਕਰੋ ਆਪਣਾ। ਤੇ ਮਤਲਬ ਕਮੈਂਟ ਤੇ ਵੇਖੋ, ਅਸੀਂ ਪਰਸਨਲ ਨਹੀਂ ਕਿਸੇ ਨੂੰ ਕਰਨਾ, ਕਿਸੇ ਨੂੰ ਮਾੜਾ। ਹਾਂ, ਉਹਦੇ ਕਰੈਕਟਰ ਨੂੰ ਕਹੋ ਵੀ ਜਿਹੜਾ ਰੁਪਿੰਦਰ ਦੀ ਸੱਸ ਦਾ ਕਰੈਕਟਰ ਆ ਜਾਂ ਰੁਪਿੰਦਰ ਦਾ ਆ ਜਾਂ ਮੇਰਾ ਆ ਜਾਂ ਜੋਤ ਦਾ ਜਾਂ ਦਲਜੀਤ ਦਾ, ਸੰਦੀਪ ਦਾ, ਸੋਨੂ ਭਾਜੀ ਦਾ।
ਮਾੜੇ ਕਮੈਂਟ
ਤੇ ਜੋਤ ਦਾ ਸੀਨ ਵੀ ਨਹੀਂ ਵੇਖਣਾ ਹੁੰਦਾ ਤੇ ਇਹਨੂੰ ਐਵੇਂ, "ਜੋਤ, you are best, you are best." ਜੋਤ ਸਗੋਂ ਬੋਲਦੀ ਆ। ਤੇ ਸਾਰੇ ਜਣੇ ਕਮੈਂਟ ਮਤਲਬ ਕਰਿਆ ਕਰੋ, ਬਟ ਥੋੜਾ ਜਿਹਾ ਉਹ ਹਿਸਾਬ ਨਾਲ ਵੀ ਜਿਹੜਾ ਕਿਸੇ ਨੂੰ ਬੁਰਾ ਨਾ ਲੱਗੇ, ਕਿਉਂਕਿ ਵੀਡੀਓ 'ਚ ਹੋਰ ਕੁਝ ਹੁੰਦਾ ਆ, ਬਾਅਦ 'ਚ ਕੁਝ ਹੋਰ ਹੋ ਜਾਂਦਾ ਆ। ਇਸ ਕਰਕੇ ਫਿਰ ਬੁਰਾ ਲੱਗਦਾ ਕਈ ਵਾਰੀ, ਥੋੜਾ ਜਿਹਾ ਵੀ ਦਿਲ ਨੂੰ ਠੇਸ ਪਹੁੰਚਦੀ ਆ। ਉਹ ਚੀਜ਼ ਦਾ ਸਾਰਿਆਂ ਖਿਆਲ ਰੱਖਣਾ ਤੇ ਬਸ। ਹਾਂ, ਖਿਆਲ ਰੱਖਿਆ ਵੀ ਆ ਤੁਸੀਂ, ਕਮੈਂਟ ਅੱਗੇ ਨਾਲੋਂ ਕਾਫੀ ਸੁਧਰ ਗਏ ਨੇ। ਮੱਖੀ ਕਿੱਥੇ ਬਹਿ ਗਈ?
ਨੂੰ ਵੀ ਤੁਸੀਂ ਸਮਝਿਆ ਵਾ। ਅਸਲ 'ਚ ਫਿਰ ਸਾਡੇ ਤੇ ਸਾਰੀ ਟੀਮ ਦਾ ਪ੍ਰੈਸ਼ਰ ਹੁੰਦਾ ਨਾ। ਜਦੋਂ ਕਹਿੰਦੇ ਆ ਵੀ ਮਤਲਬ ਤੁਸੀਂ ਹਨਾ ਕਮੈਂਟਾਂ ਦੇ ਵਿੱਚ ਬੜੇ ਕਮੈਂਟ ਆਉਂਦੇ ਜੋਬਨ ਰਮਨ ਭੈਣ ਜੀ ਖਾਸ ਕਰਕੇ, ਫਿਰ ਉਹ ਕਹਿੰਦੇ ਮੈਂ ਨੈਗੇਟਿਵ ਰੋਲ ਨਹੀਂ ਕਰਨਾ ਹੈਗਾ।
ਉਹ ਫਿਰ ਉਹਨਾਂ ਦੇ ਮਨ 'ਚ ਹੁੰਦਾ ਵੀ ਮੈਂ ਨੈਗੇਟਿਵ ਨਹੀਂ ਕਰਨਾ, ਮੈਨੂੰ ਪੋਜ਼ਿਟਿਵ ਰੋਲ ਹੀ ਦਿਓ।
ਫਿਰ ਬੱਚੇ ਵੀ ਜਵਾਨ ਹੋਏ ਆ ਤੇ ਫਿਰ ਉਹ ਵੀ ਵੇਖਦੇ ਆ।
ਬਸ ਠੀਕ ਆ, ਇੰਨੀਆਂ ਗੱਲਾਂ ਦੇ ਨਾਲ ਹੀ ਵੀਡੀਓ ਸਾਰੇ ਜਣੇ ਜ਼ਰੂਰ ਦੇਖਿਓ ਤੇ ਵੀਡੀਓ 'ਚ ਨਵਾਂ ਮੋੜ ਕਿੱਦਾਂ ਦਾ ਲੱਗਾ, ਇਹ ਵੀ ਸਾਰੇ ਜਣੇ ਜ਼ਰੂਰ ਦੱਸਿਓ। ਠੀਕ ਆ ਜੀ, ਸਤਿ ਸ਼੍ਰੀ ਅਕਾਲ।